ਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ AV18 news ਤੋਂ। AV18 ਦੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਅਜਿਹੀਆਂ ਨਾਮਵਰ ਸ਼ਖਸੀਅਤਾਂ ਨਾਲ ਤੁਹਾਡੀ ਮੁਲਾਕਾਤ ਕਰਾਈਏ ਜਿਨ੍ਹਾਂ ਦਾ ਡਾਇਰੈਕਟ ਜਾਂ ਇਨਡਾਇਰੈਕਟ ਸਾਡੇ ਸ਼ਹਿਰ ਤੇ, ਸਾਡੇ ਸਮਾਜ ਤੇ, ਸਾਡੇ ਭਾਈਚਾਰੇ ਤੇ ਤੇ ਆਪਣਾ ਜੋ ਵੀ ਉਹਨਾਂ ਦਾ ਟੱਚ ਅਪ ਖੇਤਰ ਹੈ ਉਹਦੇ ਤੇ ਪੋਜ਼ਿਟਿਵ ਪ੍ਰਭਾਵ ਹੈ ਜਿਹੜਾ ਪੈਂਦਾ ਹੋਵੇ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਸਾਡੇ ਦੇਸ਼ ਦੇ ਵਿੱਚ ਇਸ ਟਾਈਮ ਪਵਿੱਤਰ ਨਰਾਤੇ ਚੱਲ ਰਹੇ ਨੇ ਤੇ ਸਾਡਾ ਤਿਉਹਾਰਾਂ ਦਾ ਜਿਹੜਾ ਸਨਾਤਨੀ ਤਿਉਹਾਰਾਂ ਦਾ ਸੀਜ਼ਨ ਹੈ ਉਹ ਸ਼ੁਰੂ ਹੋ ਚੁੱਕਿਆ ਹੈ। ਉਹਨੂੰ ਲੈ ਕੇ AV18 ਵੱਲੋਂ ਇੱਕ ਡਰਾਈਵ ਹੈ ਜਿਹੜੀ ਕਿ ਸਾਡੇ ਸ਼ਹਿਰ ਦੇ ਅਲੱਗ-ਅਲੱਗ ਪ੍ਰਭਾਵਸ਼ਾਲੀ ਸ਼ਖਸੀਅਤਾਂ ਨਾਲ ਤੁਹਾਡੀ ਮੁਲਾਕਾਤ ਕਰਾਉਂਦੀ ਹੈ, ਜਿਹੜੇ ਕਿ ਤੁਹਾਨੂੰ ਬੈਸਟ ਵਿਸ਼ੇਸ ਵੀ ਦਿੰਦੇ ਨੇ, ਆਪਣੇ ਵਿਚਾਰ ਵੀ ਦੱਸਦੇ ਨੇ ਤੇ ਤਿਉਹਾਰਾਂ ਦੇ ਪ੍ਰਤੀ ਕੀ ਆਪਣੇ ਪੁਰਾਣੇ ਰੀਤੀ ਰਿਵਾਜ ਨੇ, ਕੀ ਆਪਣੇ ਸੰਸਕਾਰ ਨੇ, ਉਹਨਾਂ ਤੋਂ ਵੀ ਜਾਣੂ ਕਰਾਉਂਦੇ ਨੇ, ਨਾਲ ਨਾਲ ਤੁਹਾਨੂੰ ਸ਼ੁਭ ਕਾਮਨਾਵਾਂ ਵੀ ਦਿੰਦੇ ਨੇ। ਉਸੇ ਲੜੀ ਤਹਿਤ ਅੱਜ ਸ਼ੁਰੂਆਤ ਕਰਨ ਜਾ ਰਹੇ ਹਾਂ। ਸਾਡੇ ਸ਼ਹਿਰ ਦੇ ਵਿੱਚ ਉਹ ਸ਼ਖਸੀਅਤ ਕਿਸੇ ਵੀ ਪਹਿਚਾਣ ਦੀ ਮੁਹਤਾਜ ਨਹੀਂ, ਕੀ ਸਿਆਸਤ ਕਹਿ ਲਈਏ, ਕੀ ਸਮਾਜ ਸੇਵਾ ਕਹਿ ਲਈਏ, ਕੀ ਧਾਰਮਿਕ ਸੇਵਾ ਕਹਿ ਲਈਏ, ਤੇ ਮੇਨ ਜਿਹੜੀ ਗੱਲ ਹੈ ਕਿ ਹਰੇਕ ਚੀਜ਼ ਨੂੰ ਉਹਨਾਂ ਦਾ ਜੋ ਗੱਲ ਕਰਨ ਦਾ, ਜੋ ਗੱਲ ਰੱਖਣ ਦਾ ਢੰਗ ਹੈ ਉਹ ਬਿਲਕੁਲ ਬੇਬਾਕ ਹੈ। ਕਦੇ ਵੀ ਉਹ ਕਦੇ ਵੀ ਕਿਸੇ ਪ੍ਰੈਸ਼ਰ ਦੇ ਵਿੱਚ ਜਾਂ ਕਦੇ ਵੀ ਕਿਸੇ ਸਿਆਸਤ ਵਿਸ਼ੇਸ਼ ਨੂੰ ਮੱਦੇਨਜ਼ਰ ਰੱਖ ਕੇ ਆਪਣਾ ਬਿਆਨ ਨਹੀਂ ਦਿੰਦੇ ਹੈਗੇ। ਜੋ ਧਰਾਤਲ ਦੀ ਸੱਚਾਈ ਹੈ ਉਹਨੂੰ ਦੇਖ ਕੇ ਉਹ ਗੱਲ ਕਰਦੇ ਨੇ ਤੇ ਜੋ ਸੱਚ ਹੈ, ਜੋ ਹੱਕ ਦੀ ਗੱਲ ਹੈ ਤੇ ਜੋ ਪਬਲਿਕ ਦੇ ਹੱਕ ਦੀ ਗੱਲ ਹੈ ਉਹਨੂੰ ਹੀ ਹਮੇਸ਼ਾ ਮੂਹਰੇ ਰੱਖਦੇ ਨੇ। ਆਓ ਗੱਲ ਕਰਦੇ ਹਾਂ ਅਨਿਲ ਦੱਤ ਫੱਲੀ ਸਾਹਿਬ ਨਾਲ, ਜਿਹੜੇ ਕਿ ਬੀਜੇਪੀ ਦੇ ਖੰਨੇ ਤੋਂ ਫਾਇਰ ਬ੍ਰਾਂਡ ਲੀਡਰ ਨੇ। ਪਹਿਲਾਂ ਤਾਂ ਸਰ welcome ਸਾਡੇ ਚੈਨਲ ਤੇ।
ਸਾਰੇ ਮੇਰੇ ਵਾਲੀਆ ਸਾਹਿਬ ਤੁਹਾਨੂੰ ਤੇ ਸਾਰੇ ਮੇਰੇ ਇਲਾਕਾ ਨਿਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਨਰਾਤਿਆਂ ਦੀ ਬਹੁਤ ਬਹੁਤ ਮੁਬਾਰਕਾਂ ਤੇ ਆਉਣ ਵਾਲੇ ਦੁਸਹਿਰੇ ਦੇ, ਦੀਵਾਲੀ ਤੇ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਸਾਰੇ ਇਲਾਕਾ ਨਿਵਾਸੀਆਂ ਨੂੰ। ਜੈ ਸ਼੍ਰੀ ਰਾਮ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਫੱਲੀ ਸਾਹਿਬ, thank you ਜੀ। ਅਸੀਂ ਕਹਿੰਦੇ ਹਾਂ ਸਾਰਿਆਂ ਦੇ ਲਈ ਇਹ ਜਿਹੜੇ ਤਿਉਹਾਰ ਨੇ ਬੜੇ ਸ਼ੁਭ ਹੋਣ। ਫੱਲੀ ਸਾਹਿਬ, ਆਪਾਂ ਦੇਖਿਆ ਵਾ ਕਿ ਪੰਜਾਬ ਪਿਛਲੇ 1.5 ਤੋਂ 2 ਮਹੀਨੇ ਦੇ ਵਿੱਚ ਇੱਕ ਅਜਿਹਾ ਸੰਤਾਪ ਭੋਗ ਰਿਹਾ ਵਾ ਜਿਹਨੂੰ ਲੈ ਕੇ ਕਿ ਕੇਂਦਰ ਨੇ ਵੀ ਇਹ ਚੀਜ਼ ਡਿਕਲੇਅਰ ਕਰਤੀ ਕਿ ਬਹੁਤ ਬੁਰੇ ਤਰੀਕੇ ਨਾਲ ਪ੍ਰਭਾਵਿਤ ਸੂਬਾ ਵਾ ਹੜ੍ਹਾਂ ਤੋਂ ਪੰਜਾਬ। ਤਾਂ ਸਰ, ਜੋ ਪੰਜਾਬ ਦੇ ਵਿੱਚ ਇਸ ਟਾਈਮ ਸਿਸਟਮ ਹੜ੍ਹਾਂ ਦੀ ਮਾਰ ਚੱਲ ਰਹੀ ਹੈ ਉਹਦੇ ਬਾਰੇ ਸਰ ਤੁਹਾਡਾ ਕੀ ਵਿਚਾਰ ਹੈ ਤੇ ਜੋ ਬੀਜੇਪੀ ਦੇ ਵੱਲੋਂ ਕੇਂਦਰ ਸਰਕਾਰ ਦੇ ਵੱਲੋਂ ਏਡ ਦਿੱਤੀ ਗਈ ਹੈ, ਹੈਲਪ ਦਿੱਤੀ ਗਈ ਹੈ, ਉਹਨੂੰ ਤੁਸੀਂ ਕਿਸ ਹਿਸਾਬ 'ਚ ਦੇਖਦੇ ਹੋ?
ਵਾਲੀਆ ਸਾਹਿਬ, ਇਸ ਤਰ੍ਹਾਂ ਕਿ ਪੰਜਾਬ ਦੇ ਅੰਦਰ ਜਿਹੜੇ ਹੜ੍ਹ ਆਏ ਹੈ, ਮੇਰੀ ਵੀ ਇੰਨੀ ਉਮਰ ਹੋ ਗਈ, ਇੰਨਾ ਮੈਂ ਤਰਾਸਦੀ ਜਾਂ ਪਾਣੀ ਦੀ ਇੰਨੀ ਮਾਰ ਕਦੀ ਮੈਂ ਪੰਜਾਬ ਦੇ ਵਿੱਚ ਨਹੀਂ ਦੇਖੀ। ਗੱਲ ਇਸ ਤਰ੍ਹਾਂ ਜੀ ਕਿ ਪੰਜਾਬ ਦੇ ਲੋਕਾਂ ਨੂੰ ਹਮਦਰਦੀ ਦੀ ਬਹੁਤ ਲੋੜ ਹੈ ਔਰ ਭਾਰਤੀ ਜਨਤਾ ਪਾਰਟੀ ਨੇ ਸੈਂਟਰ ਦੇ ਵਿੱਚੋਂ ਸਾਡੇ ਮਾਨਨੀय ਸਾਡੇ ਪ੍ਰਧਾਨ ਮੰਤਰੀ ਜੀ ਨੇ ਜਿਹੜੇ ਪੈਸੇ ਦਿੱਤੇ ਆ 1600 ਕਰੋੜ ਰੁਪਈਆ, ਉਹ 1600 ਕਰੋੜ ਹੀ ਨਹੀਂ ਦਿੱਤੇ ਜੀ। ਇੱਕ 12,000 ਕਰੋੜ ਰੁਪਏ ਪਹਿਲਾਂ ਇਹਨਾਂ ਕੋਲ ਪਿਆ। ਦੂਸਰਾ ਕਿ ਇਹ ਇੱਕ ਕਿਸ਼ਤ ਹੈ, ਤੁਸੀਂ ਇਹ ਮੰਨ ਕੇ ਚੱਲੋ ਵੀ ਸਾਰਾ ਕਦੀ ਵੀ ਪਹਿਲੋਂ ਪੈਸੇ ਨਹੀਂ ਮਿਲਦੇ, ਆਪਾਂ ਕਿਸੇ ਦੀ ਵੀ ਹੈਲਪ ਕਰਦੇ ਆ ਨਾ, ਕਦੀ ਕਦੀ ਥੋੜ੍ਹੇ ਪੈਸੇ ਦੇਤੇ, ਫਿਰ ਦੇਤੇ, ਫਿਰ ਦੇਤੇ। ਗੱਲ ਆ ਪੰਜਾਬ ਨੂੰ, ਪੰਜਾਬ ਦੇ ਉੱਤੇ ਮੋਦੀ ਸਾਹਿਬ ਬਹੁਤ ਮਿਹਰਬਾਨ ਨੇ ਔਰ ਪੰਜਾਬ ਨੂੰ ਬਹੁਤ ਕੁਝ ਦੇਣਗੇ ਔਰ ਦੇ ਵੀ ਰਹੇ ਨੇ ਔਰ ਦਿੱਤਾ ਵੀ ਹੈ। ਤੁਸੀਂ ਇਹ ਦੇਖੋ ਕਿ ਇਸ ਟਾਈਮ ਜਿਹੜੇ ਬੰਦੇ ਗੱਲਾਂ ਕਰਦੇ ਆ, ਉਹਨਾਂ ਨੇ ਪੰਜਾਬ ਨੂੰ, ਜਿਹੜੀ ਸਰਕਾਰ ਮੌਜੂਦਾ ਸਰਕਾਰ ਹੈਗੀ ਹੈ, ਉਹਨਾਂ ਨੇ ਕੀ ਕੀਤਾ ਪੰਜਾਬ ਵਾਸਤੇ, ਹੜ੍ਹਾਂ ਵਾਸਤੇ ਕੀ ਕੀਤਾ, ਕੋਈ ਤਿਆਰੀ ਕੀਤੀ ਹੈ? ਜਿਹੜੇ ਹੜ੍ਹ ਦਾ ਮੇਨ ਕਾਰਨ ਬਣਿਆ ਹੈ, ਇਹਨਾਂ ਦੀ ਜਿਹੜੀ ਪਹਿਲੀ ਤਿਆਰੀ ਹੈ ਉਹ ਬਿਲਕੁਲ ਨਹੀਂ ਕੀਤੀ। ਜਿਵੇਂ ਕਿ ਅੱਜ ਕੱਲ੍ਹ ਇੱਥੇ ਸਮਝ ਲਓ ਵੀ ਜਿਹੜੀ ਆ ਆਪਾਂ ਰੇਤਾ ਦੀ ਮਾਫੀਆ ਬਣਿਆ ਹੋਇਆ, ਇਹਨਾਂ ਨੇ ਧਰਤੀ ਨਹਿਰਾਂ ਖਾਲੀਆਂ ਕਰਤੀਆਂ ਔਰ ਉਹਦੇ ਵਿੱਚ ਜਿਹੜਾ ਗਾਦ ਜੰਮੀ ਪਈ ਹੈ। ਔਰ ਹਾਲਾਤ ਇਹ ਹੈ ਵੀ ਕਿ ਜਿਹੜੇ ਪੁਲਾਂ ਦੇ ਜਾਂ ਪਾਣੀ ਦੇ ਲੰਘੇ ਰਸਤੇ ਆ ਉਹ ਖੁੱਲ੍ਹੇ ਚੌੜੇ ਹੋਏ ਪਏ ਆ, ਜਿਸ ਕਾਰਨ ਜਿਹੜਾ ਪਾਣੀ ਆ ਉਹ ਬਹੁਤ ਜ਼ਿਆਦਾ ਆ ਗਿਆ। ਔਰ ਡੈਮਾਂ ਦੇ ਵਿੱਚ ਵੀ ਇਹਨਾਂ ਨੇ ਡੈਮਾਂ ਦੀ ਵੀ ਕੋਈ ਸਫਾਈ ਨਹੀਂ ਕਰਾਈ, ਡੈਮ ਦੀ ਸਫਾਈ ਵੀ ਨਹੀਂ ਕਰਾਈ ਕੋਈ, ਜਿਹਦੇ ਕਰਕੇ ਉਹਦੇ ਥੱਲੇ ਗਾਦ ਜੰਮ ਗਈ ਔਰ ਪਾਣੀ ਦੀ ਮਾਤਰਾ ਜਿਹੜੀ ਹੈ ਉਹ ਬਾਹਰ ਫਲੱਡ ਹੋ ਕੇ ਆ ਗਈ। ਔਰ ਇਹਨਾਂ ਨੂੰ ਚੇਤਾਵਨੀ ਵੀ ਦਿੱਤੀ ਸੀ ਮੌਸਮ ਵਿਭਾਗ ਨੇ ਕਿ ਤੁਸੀਂ ਆਪਣਾ ਇਸ ਡੈਮਾਂ ਨੂੰ ਜਾਂ ਨਹਿਰਾਂ ਨੂੰ ਸਾਫ਼ ਕਰੋ। ਘੱਗਰ ਦੇ ਵਿੱਚ ਵੀ ਪਤਾ ਵੀ ਹਰ ਵਾਰ ਪਾਣੀ ਆਉਂਦਾ। ਚਲੋ ਮੈਂ ਕਹਿੰਦਾ ਦੋਸ਼ ਲਾ ਕੇ ਸਰਕਾਰ ਆ ਗਈ, ਪਰ ਇਹ ਸਰਕਾਰ ਨੇ 3.5 3.75 ਸਾਲ 'ਚ ਕੀਤਾ ਕੀ ਹੈ, ਮੈਨੂੰ ਦੱਸ ਦੇਣ। ਕੁਝ ਨਹੀਂ ਕੀਤਾ, ਜਿਹਦੇ ਕਰਕੇ ਅੱਜ ਸਾਡਾ ਕਿਸਾਨ ਅਤੇ ਸਾਡੀ ਆਮ ਪਬਲਿਕ ਹੜ੍ਹਾਂ ਦੀ ਮਾਰ ਤੋਂ ਅਤੇ ਆਮ ਜਿਹੜੇ ਜਿਹੜੇ ਸਮੱਸਿਆਵਾਂ ਪੰਜਾਬ ਦੀਆਂ ਉਹਨਾਂ ਨਾਲ ਜੂਝ ਰਹੀ ਹੈ।
ਜਿਵੇਂ ਕਿ ਫੱਲੀ ਸਾਹਿਬ ਨੇ ਕਿਹਾ ਵਾ ਕਿ ਇਹ ਚੀਜ਼ ਤੇ ਕਾਬੂ ਕੀਤਾ ਜਾ ਸਕਦਾ ਸੀਗਾ, ਪਹਿਲਾਂ ਚੇਤਾਵਨੀ ਦਿੱਤੀ ਗਈ ਸੀਗੀ, ਆਪਣੇ ਜਿਹੜੇ ਦਰਿਆ ਨੇ ਉਹਨਾਂ ਨੂੰ, ਜਿਹੜੇ ਉਹਨਾਂ ਦੇ ਮੇਨ ਬੂਸਟ ਨੇ ਉਹਨਾਂ ਨੂੰ ਸਾਫ਼ ਕੀਤਾ ਜਾ ਸਕਦਾ ਸੀ। ਫੱਲੀ ਸਾਹਿਬ, ਆਪਾਂ ਦੇਖਿਆ ਵਾ ਕਿ ਪਿੱਛੇ ਜਿਹੇ ਆਮ ਵੱਡੇ ਚੈਨਲਾਂ ਤੇ ਲਾ ਲਈਏ ਜਾਂ ਆਮ ਲੋਕਾਂ ਦੇ ਵਿੱਚ ਇੱਕ ਗੱਲ ਨੇ ਬਹੁਤ ਜ਼ਿਆਦਾ ਹਵਾ ਤੇ ਤੂਲ ਉਹਨੂੰ ਮਿਲਿਆ ਵਾ ਕਿ ਜਿਹੜੇ ਇਹ ਫਲੱਡ ਆਏ ਨੇ ਜੀ, ਬਾੜ੍ਹ ਆਈ ਹੈ, ਵੀ ਇਹ ਮੇਬੀ ਮੈਨ ਮੇਡ ਮਿਸਟੇਕ ਹੈ ਕਿ ਨੈਚੁਰਲ ਡਿਜ਼ਾਸਟਰ ਹੈ, ਵੀ ਇਹਨਾਂ ਦੋਨਾਂ ਦੇ ਵਿੱਚ ਕਾਫੀ ਕਿਸੇ ਦੀ ਕੋਈ ਰਾਏ ਆ ਸਰ, ਕਿਸੇ ਦੀ ਕੋਈ ਰਾਏ ਆ, ਬਟ ਚਾਹੇ ਜਿਵੇਂ ਵੀ ਹੈ, ਕਿਤੇ ਨਾ ਕਿਤੇ ਤੁਹਾਡੇ ਹਿਸਾਬ ਨਾਲ ਲੈਕ ਆਫ ਪ੍ਰੈਪਰੇਸ਼ਨ, ਕਿਤੇ ਨਾ ਕਿਤੇ ਕੋਈ ਨੈਗਲੀਜੈਂਸ ਜਾਂ ਕਿਤੇ ਨਾ ਕਿਤੇ ਇਸ ਚੀਜ਼ ਦੇ ਐਸਟੀਮੇਟ ਦੇ ਵਿੱਚ ਕੋਈ ਕਮੀ ਪਾਈ ਗਈ, ਜਿਹਦੇ ਕਰਕੇ ਜਿਹੜੀ ਤਰਾਸਦੀ ਹੈ ਤੇ ਜਿਹੜਾ ਨੁਕਸਾਨ ਦਾ ਜਿਹੜਾ ਦਾਇਰਾ ਵਾ ਤੇ ਜਿਹੜਾ ਲੈਵਲ ਹੈ ਉਹ ਹੱਦ ਤੋਂ ਜ਼ਿਆਦਾ ਹੋ ਗਿਆ।
ਦੇਖੋ, ਜਿਹੜੀ ਕੁਦਰਤੀ ਮਾਰ ਹੁੰਦੀ ਹੈ ਉਹ ਪੈ ਜਾਂਦੀ ਹੈ, ਕਿਉਂਕਿ ਅਸੀਂ ਕੁਦਰਤ ਨਾਲ ਕੋਈ ਲੜਾਈ ਨਹੀਂ ਲੜ ਸਕਦੇ। ਲੇਕਿਨ ਅਸੀਂ ਜਿਹੜੀ ਸਾਨੂੰ ਪਤਾ ਵੀ ਹਰ ਸਾਲ ਹੜ੍ਹ ਆਉਂਦੇ ਆ, 3.5 ਸਾਲ ਇਸ ਸਰਕਾਰ ਨੂੰ ਹੋ ਗਏ, ਇਹਨੇ ਇਹਨਾਂ ਦੇ ਬਾਰੇ ਵੀ ਕੱਲ੍ਹ ਨੂੰ ਕਿਸੇ ਪ੍ਰਕਾਰ ਦਾ ਕੋਈ ਹੜ੍ਹ ਵੀ ਆ ਸਕਦਾ, ਪੰਜਾਬ ਸਰਕਾਰ ਨੇ ਜਿਹੜੀ ਤਿਆਰੀ ਆ ਉਹਦੀ 0% ਸੀ। ਇਹ ਪਤਾ ਲੱਗਦਾ ਵੀ ਕੋਈ ਡੈਮਾਂ ਦੀ ਸਫਾਈ ਜਾਂ ਨਹਿਰਾਂ ਦੀ ਸਫਾਈ ਜਾਂ ਕੋਈ ਐਸਾ ਕੋਈ ਕੰਮ ਨਹੀਂ ਕੀਤਾ ਜਿਹਦੇ ਨਾਲ ਇਹਦੀ ਰੋਕਥਾਮ ਹੋ ਸਕਦੀ ਸੀ। ਕੁਦਰਤ ਦੇ ਮੂਹਰੇ ਤਾਂ ਸਾਡਾ ਇਹੀ ਜ਼ੋਰ ਆ ਕਿ ਅਸੀਂ ਰਲ ਕੇ ਸਾਡੀਆਂ ਸਰਕਾਰਾਂ ਜਿਹੜੇ ਕੰਮ ਕਰਦੀਆਂ, ਠੀਕ ਹੈ, ਲੇਕਿਨ ਸਰਕਾਰ ਇਸ ਗੱਲ ਦੇ ਵਿੱਚ 100 ਦੇ ਵਿੱਚੋਂ 100% ਫੇਲ ਰਹੀ ਹੈ। ਇਹਦੇ ਵਿੱਚ ਮੈਂ ਮੈਨ ਮੇਡ ਤਾਂ ਨਹੀਂ ਕਹਿੰਦਾ ਵੀ ਇਹ ਸਰਕਾਰ ਦਾ ਇਹ ਕਸੂਰ ਹੈ ਕਿ ਸਰਕਾਰ ਨੇ ਤਿਆਰੀ ਨਹੀਂ ਕੀਤੀ। ਕੁਦਰਤ ਵੱਲੋਂ ਤਾਂ ਹੜ੍ਹ ਆਉਂਦੇ ਆ, ਸਾਰੀ ਦੁਨੀਆ 'ਚ ਆਉਂਦੇ ਆ, ਲੇਕਿਨ ਉਹਨਾਂ ਨੂੰ ਸੰਭਾਲਣ ਲਈ ਸਰਕਾਰਾਂ ਤਿਆਰ ਕਰਦੀਆਂ। ਇਹ ਸਰਕਾਰ ਨੇ ਇੱਕ ਪੈਸਾ ਵੀ ਕੰਮ ਨਹੀਂ ਕੀਤਾ। ਇਹਨਾਂ ਨੇ ਸਿਰਫ ਆਪਣਾ ਜਿਹੜਾ ਹੈਗਾ ਨਾ ਉਹ ਬੇਧਿਆਨ ਹੋ ਕੇ ਵੀ ਅਸੀਂ 94 ਬੰਦੇ ਆ ਗਏ, ਇਹਨਾਂ ਦੇ ਵਿੱਚ ਇੱਕ ਹੰਕਾਰ ਨਾਮ ਦੀ ਚੀਜ਼ ਆ ਗਈ, ਜਿਹਦੇ ਨਾਲ ਇਹਨਾਂ ਨੇ ਕਿਹਾ ਵੀ ਅਸੀਂ ਮਤਲਬ ਕਿ ਪਤਾ ਨਹੀਂ ਪੰਜਾਬ ਦੇ ਮਾਲਕ ਬਣ ਗਏ। ਦਿੱਲੀ ਤੋਂ ਵੀ ਆਏ ਨਾ ਮਾਲਕ ਬਣ ਕੇ, ਕਹਿੰਦੇ ਸੀ ਵੀ ਅਸੀਂ ਦਿੱਲੀ ਦੇ ਮਾਲਕ ਹਾਂ, ਸਾਨੂੰ ਕੋਈ ਇੱਥੋਂ ਹਰਾ ਨਹੀਂ ਸਕਦਾ। ਪਰਮਾਤਮਾ ਔਰ ਲੋਕ ਬੜੀ ਵੱਡੀ ਚੀਜ਼ ਹੁੰਦੀ, ਲੋਕ ਜਿਸ ਮਰਜ਼ੀ ਬੰਦੇ ਨੂੰ ਚਾਹਣ ਜ਼ਮੀਨ 'ਤੇ ਸੁੱਟ ਸਕਦੇ, ਕਿਸੇ ਬੰਦੇ ਨੂੰ ਆਸਮਾਨ 'ਤੇ ਰੱਖ ਸਕਦੇ। ਇਸ ਲਈ ਕਿਸੇ ਬੰਦੇ ਨੂੰ, ਰਾਜਨੀਤਿਕ ਬੰਦੇ ਨੂੰ ਤਾਂ ਕਦੀ ਹੰਕਾਰ ਕਰਨਾ ਹੀ ਨਹੀਂ ਚਾਹੀਦਾ। ਔਰ ਪੰਜਾਬ ਦੀ ਜਿਹੜੀ ਮੌਜੂਦਾ ਸਰਕਾਰ ਹੈ ਉਹ ਹੰਕਾਰ 'ਤੇ ਮਾਰੀ ਗਈ ਹੈ, ਉਹਨਾਂ ਨੇ ਕੋਈ ਤਿਆਰੀ ਨਹੀਂ ਕੀਤੀ। ਇਸ ਕਰਕੇ ਮੈਂ ਇਹ ਦੋਸ਼ ਲਾ ਸਕਦਾ ਕਿ ਜਿਹੜੀ ਇਹ ਹੈਗੀ ਹੈ ਆਪਣਾ ਹੜ੍ਹਾਂ ਦਾ ਜ਼ਿਆਦਾ ਕਾਰਨ ਮੈਨ ਮੇਡ ਵੀ ਬਣਿਆ।
ਜਿਵੇਂ ਕਿ ਫੱਲੀ ਸਾਹਿਬ ਨੇ ਕਿਹਾ ਵਾ ਕਿ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੈਗਾ, ਬਟ ਕਿਤੇ ਨਾ ਕਿਤੇ ਇਨਸਾਨੀ, ਮਨੁੱਖੀ, ਪ੍ਰਸ਼ਾਸਨਿਕ ਤੇ ਸਰਕਾਰੀ ਤਰੁੱਟੀਆਂ ਵੀ ਸੀ ਜਿਹੜਾ ਕਿ ਇਸ ਦਾ ਕਾਰਨ ਬਣੀ। ਫੱਲੀ ਸਾਹਿਬ, ਦੇਖਿਆ ਵਾ ਕਿ ਪਿਛਲੇ ਲੰਬੇ ਸਮੇਂ ਤੋਂ, ਹੁਣ ਖੰਨੇ ਦੀ ਸਿਆਸਤ ਵੱਲ ਆ ਜਾਂਦੇ ਹਾਂ, ਤੁਸੀਂ ਕਾਫੀ ਲੰਬੇ ਸਮੇਂ ਤੋਂ ਬਹੁਤ ਜ਼ਿਆਦਾ ਸਕਰੀਏ ਨਹੀਂ ਸੀ ਹੈਗੇ, ਬਟ ਹੁਣ ਸਰ ਅਸੀਂ ਕੱਲ੍ਹ ਸ਼ਹਿਰ ਦੇ ਵਿੱਚ ਵਿਜ਼ਿਟ ਕੀਤੀ ਤਿਉਹਾਰਾਂ ਕਰਕੇ ਤਾਂ ਕਾਫੀ ਬੋਰਡਾਂ ਤੇ, ਫਲੈਕਸਾਂ ਤੇ, ਉਹ ਵੀ ਸਮਾਜ ਦੇ ਵਿੱਚ ਦੁਬਾਰਾ ਕਿ ਅਨਿਲ ਦੱਤ ਫੱਲੀ ਸਾਹਿਬ ਦੁਬਾਰਾ ਨਵੇਂ ਜੋਸ਼ ਦੇ ਨਾਲ, ਨਵੀਂ ਐਨਰਜੀ ਦੇ ਨਾਲ ਦੁਬਾਰਾ ਸਿਆਸਤ 'ਚ ਸਕਰੀਏ ਹੋ ਰਹੇ ਨੇ। ਇਹਦੀ ਸਰ ਕੀ ਰਿਐਲਿਟੀ, ਕੀ ਧਰਾਤਲ ਸੱਚਾਈ ਹੈ?
ਨਹੀਂ, ਕੋਈ ਐਸੀ ਗੱਲ ਕੋਈ ਨਹੀਂ ਜੀ। ਕਈ ਵਾਰ ਕੀ ਹੁੰਦਾ, ਜਦੋਂ ਸਰਕਾਰਾਂ ਨਵੀਆਂ ਬਣਦੀਆਂ, ਮੈਂ ਕੋਈ ਰਾਜਨੀਤੀ 'ਚੋਂ ਬਾਹਰ ਤਾਂ ਨਹੀਂ ਹੋਇਆ, ਮੈਂ ਰਾਜਨੀਤੀ ਲੋਕਾਂ ਨੂੰ ਮੈਂ ਮਿਲਦਾ ਪਰਸਨਲੀ ਤੌਰ 'ਤੇ, ਬਸ ਇਹ ਹੈ ਵੀ ਕੈਮਰੇ 'ਚ ਆਉਣਾ ਜਾਂ ਅਖਬਾਰਾਂ 'ਚ ਆਉਣਾ ਜਾਂ ਬੋਰਡ ਲਾਉਣਾ ਨਹੀਂ ਸੀ। ਲੇਕਿਨ ਕੀ ਹੁੰਦਾ, ਜਦੋਂ ਸਰਕਾਰ ਨਵੀਂ ਨਵੀਂ ਬਣਦੀ ਹੈ ਤਾਂ ਸਾਡਾ ਇੱਕ ਫਰਜ਼ ਜ਼ਰੂਰ ਬਣਦਾ ਹੈ ਕਿ ਉਹਨੂੰ ਦੇਖਿਆ ਜੀ ਕੀ ਕੰਮ ਕਰਦੀ ਹੈ। ਇਮੀਡੀਏਟ ਸਰਕਾਰ ਨੂੰ ਅਸੀਂ ਕੰਡੈਮ ਕਰਨਾ ਸ਼ੁਰੂ ਕਰ ਦਈਏ, ਉਹ ਸਾਡੇ ਵਾਸਤੇ ਹੀ ਮਾੜੀ ਹੈ। ਲੇਕਿਨ ਹਾਲਾਤ ਉਹਨੇ ਹੋ ਗਏ ਕਿ 3.5 ਸਾਲ ਦੇ ਵਿੱਚ ਤੁਸੀਂ ਦੇਖੋ ਵੀ ਖੰਨੇ 'ਚ ਕੋਈ ਸੜਕ ਨਹੀਂ ਬਣੀ ਜੀ, ਖੰਨੇ 'ਚ ਕੋਈ ਐਸਾ ਕੰਮ ਨਹੀਂ ਹੋ ਰਿਹਾ, ਪੰਜਾਬ 'ਚ ਕੋਈ ਐਸਾ ਕੰਮ ਨਹੀਂ ਹੋ ਰਿਹਾ। ਉੱਪਰੋਂ ਮਤਲਬ ਪਰਮਾਤਮਾ ਦੀ ਮਾਰ ਪੈ ਗਈ, ਹੜ੍ਹ ਆ ਗਏ। ਇਸ ਟਾਈਮ ਜਿਹੜਾ ਪੰਜਾਬ ਹੈ ਉਹ ਬੜਾ ਜੂਝ ਰਿਹਾ ਹੈ ਮੁਸੀਬਤਾਂ ਨਾਲ, ਅਤੇ ਇਸ ਕਰਕੇ ਕੋਲ ਆ ਕੇ ਗੱਲ ਕਰਨੀ ਚਾਹੀਦੀ ਹੈ ਬੰਦੇ ਨੂੰ। 3.5 ਸਾਲ ਦੀ ਦੇਖਿਆ ਵੀ ਕੀ ਕਰਦੇ ਆ, ਹੁਣ ਵੀ ਕਰਦੇ ਆ, ਹੁਣ ਵੀ ਕਰਦੇ ਆ, ਲੇਕਿਨ ਇਹਨਾਂ ਨੇ ਕੁਛ ਨਹੀਂ ਕੀਤਾ ਪੰਜਾਬ ਨੂੰ। ਜਿਹੜਾ ਹੈਗਾ ਇਹਨਾਂ ਨੇ ਮਤਲਬ ਕਿ ਲੋਕਾਂ ਦੇ ਨਾਲ ਜਿਹੜੇ ਵਾਅਦੇ ਕੀਤੇ ਸੀ ਜਾਂ ਕੋਈ ਕੰਮ ਨਹੀਂ ਕੀਤਾ, ਜਿਹੜੀ ਡਿਵੈਲਪਮੈਂਟ ਦਾ ਕੰਮ ਵੀ ਕੋਈ ਨਹੀਂ ਹੈ। ਕੋਈ ਇਹਨਾਂ ਨੇ ਕੋਈ ਸੜਕਾਂ ਸੁੜਕਾਂ ਕੋਈ ਇੱਥੇ ਮੈਨੂੰ ਤਾਂ ਨਹੀਂ ਲੱਗਦੀ ਕਿਤੇ ਬਣਾਈ ਹੋਵੇ, ਮੈਨੂੰ ਤਾਂ ਨਹੀਂ ਲੱਗਦਾ ਕਿਤੇ ਪਾਇਆ ਹੋਵੇ ਖੰਨੇ 'ਚ ਕੋਈ ਬਣਾਇਆ ਹੋਵੇ। ਹਾਂ, ਇੰਨਾ ਜ਼ਰੂਰ ਆ ਵੀ ਇਹਨਾਂ ਨੇ ਜਿਹੜੀ ਜਿਹੜੀ ਕਰਪਸ਼ਨ ਕਹਿੰਦੇ ਸੀਗੇ, ਉਹ ਕਰਪਸ਼ਨ ਨੂੰ ਜਿਹੜੀ ਕਹਿੰਦੇ ਵੀ ਅਸੀਂ ਖਤਮ ਕਰ ਦਾਂਗੇ, ਕਰਪਸ਼ਨ ਦਾ ਜਿਹੜਾ ਲੈਵਲ ਹੈ ਜੋ ਪਹਿਲਾਂ 40% ਸੀ ਉਹ 90% ਹੋ ਗਿਆ।
ਬਿਲਕੁਲ ਜੀ, ਜਿਵੇਂ ਕਿ ਸਰ ਨੇ ਕਿਹਾ ਵਾ ਕਿ ਵੇਟ ਐਂਡ ਵਾਚ ਵਾਲੀ ਪਾਲਿਸੀ ਦੇ ਉੱਤੇ ਅਸੀਂ ਹਮੇਸ਼ਾ ਪਹਿਰਾ ਦਿੰਦੇ ਹਾਂ ਕਿ ਪਹਿਲਾਂ ਸਰਕਾਰ ਜੇਕਰ ਨਵੀਂ ਆਈ ਹੈ, ਦੇਖੀਏ ਉਹਦਾ ਕੰਮ ਕੀ ਹੈ, ਕਾਰਜਸ਼ੈਲੀ ਕੀ ਹੈ ਤੇ ਕੰਮ ਕਿੱਧਰ ਨੂੰ ਕਰ ਰਹੀ ਹੈ। ਸਰ, ਆਪਾਂ ਦੇਖਿਆ ਵਾ ਕਿ ਵੱਧ ਤੋਂ ਵੱਧ 4-5 ਮਹੀਨੇ ਦੇ ਵਿੱਚ ਖੰਨੇ ਦੇ ਵਿੱਚ ਮਿਊਨਸੀਪਲ ਕਮੇਟੀ ਦੇ ਜਿਹੜੇ ਇਲੈਕਸ਼ਨ ਨੇ ਉਹ ਹੋਣ ਜਾ ਰਹੇ ਨੇ। ਤੁਹਾਡੇ ਹਿਸਾਬ ਦੇ ਨਾਲ ਸਰ, ਤੁਸੀਂ ਇਸ ਵਾਰੀ ਇਸ ਇਲੈਕਸ਼ਨ ਨੂੰ ਕਿਸ ਹਿਸਾਬ ਦੇ ਵਿੱਚ, ਕਿਸ ਲਹਿਜ਼ੇ 'ਚ ਦੇਖਦੇ ਹੋ?
ਦੇਖੋ ਜੀ, ਵੈਸੇ ਤਾਂ ਜੀ ਮੈਂ ਇਹ ਗੱਲ ਕਹਿੰਦਾ ਵੀ ਇਸ ਵਕਤ ਸਾਡਾ ਜਿਹੜਾ ਪੰਜਾਬ ਹੈ ਉਹ ਮੁਸੀਬਤਾਂ ਨਾਲ ਝੂਲ ਰਿਹਾ ਔਰ ਸਾਡੇ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਹੋਏ ਹੈ, ਅਸੀਂ ਉਹਨਾਂ ਵਾਸਤੇ ਸੈਂਟਰ ਤੋਂ ਪੈਸੇ ਮੰਗਦੇ ਹਾਂ, ਲੋਕਾਂ ਨੂੰ ਕਹਿੰਦੇ ਹਾਂ ਸਾਨੂੰ ਪੈਸੇ ਦਿਓ, ਵੀ ਸਾਨੂੰ 1 ਰੁਪਈਆ ਦਿਓ, ਮੈਂ ਸਵਾ ਕਰਕੇ ਲਾਊਂਗਾ। ਹਾਂਜੀ, ਅਸੀਂ ਐਂ ਕਰਦੇ ਹਾਂ, ਅਸੀਂ ਐਂ ਕਰਦੇ ਹਾਂ। ਮਤਲਬ ਇਸ ਵਕਤ ਜਿਹੜੇ ਪੈਸੇ ਅਸੀਂ ਇਲੈਕਸ਼ਨ 'ਤੇ ਲਾਣੇ ਆ, ਪੰਚਾਇਤਾਂ ਦੇ ਇਲੈਕਸ਼ਨ 'ਤੇ ਲਾ ਤੇ ਜਾਂ ਜ਼ਿਲ੍ਹਾ ਪਰਿਸ਼ਦ ਦੇ ਇਲੈਕਸ਼ਨ 'ਤੇ ਲਾਣੇ ਆ ਜਾਂ ਕੌਂਸਲਰ ਦੇ ਇਲੈਕਸ਼ਨ 'ਤੇ ਲਾਣੇ ਆ, ਮੇਰੇ ਮੁਤਾਬਕ ਜਿਹੜੇ ਬੰਦੇ ਕਿਸਾਨ ਜਾਂ ਆਮ ਪਬਲਿਕ ਜਿਹੜੀ ਫਸੀ ਹੋਈ ਹੜ੍ਹਾਂ ਦੀ ਮਾਰ ਨਾਲ, ਜਿਨ੍ਹਾਂ ਦੀ ਜ਼ਮੀਨਾਂ ਖਤਮ ਹੋ ਗਈਆਂ, ਜਿਨ੍ਹਾਂ ਦੀ ਜ਼ਮੀਨਾਂ ਦੇ ਵਿੱਚ ਰੇਤਾ ਦੀ ਬਜਾਏ ਮਿੱਟੀ ਆ ਗਈ, ਇਹ ਕਹਿੰਦੇ ਰੇਤਾ ਤੁਹਾਡੀ ਕੱਢ ਲਓ, ਰੇਤ ਹੈ ਹੀ ਨਹੀਂ ਤੇ ਮਿੱਟੀ ਗਾਰਾ, ਉਹ ਕਹਿੰਦੇ ਸਾਡੇ ਕੋਲ ਤੁਸੀਂ ਰੇਤਾ ਲੈ ਲਓ, ਸਾਡੀ ਜ਼ਮੀਨ ਸਾਡੀ ਵਾਪਸ ਕਰ ਲਓ। ਗੱਲ ਹੈ ਵੀ ਇਹ ਹਾਲਾਤ ਹੈ। ਮੇਰੇ ਮੁਤਾਬਕ ਇਸ ਚੀਜ਼ਾਂ ਨੂੰ ਛੱਡ ਕੇ, ਜ਼ਿਲ੍ਹਾ ਪਰਿਸ਼ਦ ਦੇ ਇਲੈਕਸ਼ਨ ਨੂੰ ਛੱਡ ਕੇ ਜਾਂ ਕੌਂਸਲ ਦੇ ਇਲੈਕਸ਼ਨ ਨੂੰ ਛੱਡ ਕੇ, ਇਹਨਾਂ ਨੂੰ ਪਹਿਲਾਂ ਉਹ ਕਿਸਾਨਾਂ ਦੀ ਔਰ ਆਮ ਪਬਲਿਕ ਦੀ ਜਿਹੜੀ ਹੈਗੀ ਹੈ ਉਹ ਅਮਦਾਦ ਕਰਨੀ ਜਾਂਦੀ ਹੈ। ਇਲੈਕਸ਼ਨ ਤਾਂ ਹੁੰਦੇ ਰਹਿਣਗੇ, ਜੇ ਪਬਲਿਕ ਸਾਡੀ ਸੁਖੀ ਹੈ ਤਾਂ ਜਦ ਮਰਜ਼ੀ ਇਲੈਕਸ਼ਨ ਕਰਾ ਲਓ, ਜਦ ਮਰਜ਼ੀ। ਜੇ ਤੁਸੀਂ ਅੱਜ ਇਲੈਕਸ਼ਨ ਕਰਾ ਦੋਗੇ, ਪਬਲਿਕ ਅੱਜ ਤਿਆਰ ਹੋ ਜੂ, ਲੇਕਿਨ ਮਨ ਖੁਸ਼ ਨਹੀਂ ਹੁੰਦਾ। ਕਈ ਵਾਰ ਕभी ਕਿਸੇ ਵਕਤ ਦੁਖੀ ਨਾਲ ਗੱਲ ਕਰਦੇ ਹਾਂ। ਇਸ ਵਕਤ ਮੇਰਾ ਨਹੀਂ, ਸਾਰੇ ਪੰਜਾਬ ਦਾ, ਸਾਰੇ ਦੇਸ਼ ਦਾ ਮਨ ਦੁਖੀ ਹੈ ਕਿ ਜਿਹੜਾ ਪੰਜਾਬ ਸਾਰੇ ਹਿੰਦੁਸਤਾਨ ਨੂੰ ਹੈਲਪ ਕਰਨ ਨੂੰ ਤਿਆਰ ਰਹਿੰਦਾ ਸੀਗਾ, ਹਾਂਜੀ, ਅੱਜ ਉਸ ਪੰਜਾਬ ਨੂੰ ਅਸੀਂ ਸਾਂਭਣ ਲਈ ਸਰਕਾਰ ਜਿਹੜੀ ਬਣੀ ਹੋਈ ਹੈ, ਸਾਂਭਣ ਦੀ ਬਜਾਏ ਸਰਕਾਰ ਇਹ ਇਲੈਕਸ਼ਨਾਂ ਵੱਲ ਪੈ ਗਈ ਵੀ ਹੁਣ ਅਸੀਂ ਜੀ ਜ਼ਿਲ੍ਹਾ ਪਰਿਸ਼ਦ ਦੇ ਇਲੈਕਸ਼ਨ ਕਰਾਉਣੇ ਆ, ਫਿਰ ਅਸੀਂ MC ਦੇ ਇਲੈਕਸ਼ਨ ਕਰਾਉਣੇ ਆ ਜੀ, ਕੌਂਸਲ ਦੇ ਇਲੈਕਸ਼ਨ ਕਰਾਉਣੇ ਆ। ਮੇਰੇ ਮੁਤਾਬਕ ਪਹਿਲਾਂ ਚੰਗੀ ਤਰ੍ਹਾਂ ਅਸੀਂ ਆਪਣਾ ਘਰ ਪੰਜਾਬ ਸੰਭਾਲ ਲਈਏ, ਫਿਰ ਇਲੈਕਸ਼ਨ ਹੁੰਦੇ ਰਹਿਣਗੇ। ਇਲੈਕਸ਼ਨ ਨੂੰ ਕੀ ਹੈ, ਜਦ ਮਰਜ਼ੀ ਕਰਾ ਲਓ।
ਜਿਵੇਂ ਕਿ ਫੱਲੀ ਸਾਹਿਬ ਨੇ ਕਿਹਾ ਵਾ ਕਿ ਪਹਿਲਾਂ ਜੋ ਪੰਜਾਬ ਦੇ ਵਰਤਮਾਨ ਹਾਲਾਤ ਨੇ, ਜੋ ਪੰਜਾਬ ਇਸ ਟਾਈਮ ਦੰਸ਼ ਭੁਗਤ ਰਿਹਾ ਵਾ, ਜੋ ਹੜ੍ਹਾਂ ਦੀ ਮਾਰ ਝੱਲ ਰਿਹਾ, ਜੋ ਸਾਡਾ ਕਿਸਾਨ ਮਜ਼ਦੂਰ ਜਾਂ ਲੋਕਾਂ ਦਾ ਨੁਕਸਾਨ ਹੋਇਆ, ਪਹਿਲਾਂ ਉਹਨਾਂ ਨੂੰ ਇੱਕ ਲੈਵਲ ਅਪ ਕਰ ਲਈਏ। ਇਲੈਕਸ਼ਨ ਨੇ ਆਉਂਦੇ ਰਹਿਣੇ ਨੇ, ਜਾਂਦੇ ਰਹਿਣੇ ਨੇ, ਸਰਕਾਰਾਂ ਬਣਦੀਆਂ ਰਹਿਣੀਆਂ ਨੇ, ਬਦਲਦੀਆਂ ਰਹਿਣੀਆਂ ਨੇ। ਜਿਵੇਂ ਕਿ ਉਹਨਾਂ ਦੇ ਕਹਿਣਾ ਬਹੁਤ ਵਧੀਆ ਮੈਸੇਜ ਹੈ ਕਿ ਪਹਿਲਾਂ ਆਪਾਂ ਆਪਣੇ ਪੰਜਾਬ ਨੂੰ, ਆਪਣੇ ਘਰ ਨੂੰ ਸਟੇਬਲ ਕਰ ਲਈਏ, ਉਸ ਤੋਂ ਬਾਅਦ ਇਲੈਕਸ਼ਨ ਨੇ ਜਾਂ ਹੋਰ ਵੀ ਕਿਸੇ ਪਾਸੇ ਨੂੰ ਜਾਣਾ ਵਾ ਤਾਂ ਆਪਾਂ ਉਹ ਜਿਹੜਾ ਰਾਹ ਵਾ ਅਖਤਿਆਰ ਕਰ ਸਕਦੇ ਹਾਂ। ਲਾਸਟ ਦੇ ਵਿੱਚ ਫੱਲੀ ਸਾਹਿਬ, ਤਿਉਹਾਰ ਆ ਰਹੇ ਨੇ, ਤਿਉਹਾਰਾਂ ਤੇ ਸਾਡੇ ਚੈਨਲ ਰਾਹੀਂ ਕੀ ਬੈਸਟ ਵਿਸ਼ੇਸ ਦੇਣੀਆਂ ਚਾਹੁੰਦੇ ਹੋ?
ਮੈਂ ਤਾਂ ਜੀ ਸਾਰੇ ਇਲਾਕਾ ਨਿਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਜਾਂ ਸਾਡੇ ਜਿਹੜੇ ਦੇਸ਼ ਦੇ ਲੋਕ, ਪੰਜਾਬ ਦੇ ਲੋਕ ਸਾਡੇ ਇਲਾਕੇ ਤੋਂ ਦੇਸ਼ ਵਿਦੇਸ਼ 'ਚ ਰਹਿੰਦੇ ਆ, ਮੈਂ ਕਰਦਾ ਵੀ ਇਹ ਪ੍ਰਮਾਤਮਾ ਦੇ ਤਿਉਹਾਰ ਵਧੀਆ ਗੁਜ਼ਰਨ। ਦੁਸਹਿਰਾ ਆ ਰਿਹਾ, ਦੀਵਾਲੀ ਆ ਰਹੀ ਹੈ, ਗੁਰਪੁਰਬ ਆ ਰਿਹਾ, ਹਾਂਜੀ, ਆਪਣਾ ਵਿਸ਼ਵਕਰਮਾ ਡੇ ਸਾਡੇ ਆ ਰਹੇ, ਪ੍ਰਮਾਤਮਾ ਜਿਹਦੇ ਸਿਰ 'ਤੇ ਸਾਰਾ ਸੰਸਾਰ ਚੱਲ ਰਿਹਾ, ਉਹਨਾਂ ਸਭ ਪ੍ਰਮਾਤਮਾ ਸਾਰੇ ਲੋਕਾਂ ਨੂੰ ਕੰਮ ਦੇਣ, ਲੋਕਾਂ ਦੇ ਘਰਾਂ 'ਚ ਖੁਸ਼ੀਆਂ ਆਉਣ ਔਰ ਲੋਕ ਖੁਸ਼ੀਆਂ ਮਾਣਨ ਔਰ ਸਾਡੇ ਪੰਜਾਬ ਨੂੰ ਵੀ ਜਿਹੜਾ ਸਾਡੀ ਆਹ ਤਰਾਸਦੀ ਆਈ ਹੈ, ਇਹਨੂੰ ਵੀ ਪ੍ਰਮਾਤਮਾ ਆਸ਼ੀਰਵਾਦ ਦੇਣ, ਇਸ ਤਰਾਸਦੀ ਤੋਂ ਸਾਨੂੰ ਜਲਦੀ ਕੱਢੇ ਤਾਂ ਕਿ ਲੋਕ ਸੁਖੀ ਹੋਣ। ਮੈਂ ਇੱਕ ਵਾਰ ਫੇਰ ਆਪਣਾ ਲਾਸਟ ਦੇ ਵਿੱਚ ਲੋਕਾਂ ਨੂੰ ਦੁਸਹਿਰੇ ਦੀਆਂ, ਦੀਵਾਲੀ ਦੀਆਂ ਤੇ ਵਿਸ਼ਵਕਰਮਾ ਡੇ ਦੀਆਂ, ਹਰ ਤਿਉਹਾਰ ਦੀਆਂ, ਹਾਂਜੀ, ਜਿਸ ਤਰ੍ਹਾਂ ਵੀ ਮਨਾਇਆ ਜਾਂਦਾ ਤਰ੍ਹਾਂ ਸਭ ਲੋਕਾਂ ਨੂੰ ਵਧਾਈਆਂ ਦਿੰਦਾ ਔਰ ਪ੍ਰਮਾਤਮਾ ਔਰ ਮੇਰਾ ਵਾਹਿਗੁਰੂ ਬਾਬਾ ਨਾਨਕ ਤੁਹਾਡੇ ਘਰ 'ਚ ਹਮੇਸ਼ਾ ਖੁਸ਼ੀਆਂ ਪੈਦਾ ਰੱਖੇ।
Thank you very much ਜੀ। ਬਹੁਤ ਵਧੀਆ ਮੈਸੇਜ ਹੈ ਉਹਨਾਂ ਦਾ ਕਿ ਸਾਡਾ ਪੰਜਾਬ, ਸਾਡਾ ਦੇਸ਼ ਹਮੇਸ਼ਾ ਹੱਸਦਾ ਵਸਦਾ ਰਹੇ ਤੇ ਅਸੀਂ ਵੀ ਪੰਜਾਬ ਹੈ ਜਿਹੜਾ ਇਸ ਤਰਾਸਦੀ ਚੋਂ ਛੇਤੀ ਉੱਭਰ ਕੇ ਮੁੱਖ ਧਾਰਾ 'ਚ ਸ਼ਾਮਲ ਹੋ ਸਕੇ। ਫਿਰ ਅਜਿਹੀ ਕਿਸੇ ਪ੍ਰਭਾਵਸ਼ਾਲੀ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। Thank you ਜੀ, thank you very much.